ਬੀਤੇ ਦਿਨੀ ਫਿਲੌਰ ਦੇ ਨਜ਼ਦੀਕੀ ਪਿੰਡ ਵਿਖੇ ਪ੍ਰਵਾਸੀ ਮਜ਼ਦੂਰ ਦੀ ਨਾਬਾਲਿਗ SC ਸਮਾਜ ਦੀ ਲੜਕੀ ਨਾਲ ਜਨਰਲ ਸਮਾਜ ਦੇ ਵਿਅਕਤੀ ਵੱਲੋਂ ਜਬਰ ਜ਼ਨਾਹ ਕਰਕੇ ਉਸ ਦੀਆਂ ਅਸ਼ਲੀਲ ਤਸਵੀਰਾਂ ਖਿੱਚੀਆਂ ਗਈਆਂ ਸਨ, ਜਿਸ ਦੌਰਾਨ ਉਸਨੇ ਲੜਕੀ ਨੂੰ ਧਮਕਾਇਆ ਕਿ ਅਗਰ ਇਸ ਸੰਬੰਧੀ ਕਿਸੇ ਨਾਲ ਕੋਈ ਗੱਲਬਾਤ ਕੀਤੀ ਤਾਂ ਉਸ ਦੀਆਂ ਤਸਵੀਰਾਂ ਵਾਇਰਲ ਕਰ ਦਿੱਤੀਆਂ ਜਾਣਗੀਆਂ, ਜਿਸ ਤੋਂ ਬਾਅਦ ਉਸਨੇ ਲੜਕੀ ਦੀਆਂ ਤਸਵੀਰਾਂ ਆਪਣੇ ਤਿੰਨ ਦੋਸਤਾਂ ਨੂੰ ਦੇ ਦਿੱਤੀਆਂ ਅਤੇ ਉਹ ਆਪ ਵਿਦੇਸ਼ ਫਰਾਰ ਹੋ ਗਿਆ, ਜਿਸ ਤੋਂ ਬਾਅਦ ਉਹ ਤਿੰਨ ਦੋਸਤ ਉਕਤ ਲੜਕੀ ਨੂੰ ਤਸਵੀਰਾਂ ਦਿਖਾ ਕੇ ਬਲੈਕਮੇਲ ਕਰਨ ਲੱਗੇ, ਜਿਸ ਤੋਂ ਬਾਅਦ ਲੜਕੀ ਨੇ ਸਾਰੀ ਘਟਨਾ ਆਪਣੇ ਮਾਤਾ-ਪਿਤਾ ਨੂੰ ਦੱਸ ਦਿੱਤੀ, ਜਿਸ ਤੋਂ ਬਾਅਦ ਲੜਕੀ ਦੇ ਮਾਤਾ-ਪਿਤਾ ਵੱਲੋਂ ਸਥਾਨਕ ਪੁਲਿਸ ਨੂੰ ਸੰਪਰਕ ਕੀਤਾ ਗਿਆ, ਜਿਸ ਤੇ ਕਾਰਵਾਈ ਕਰਦੇ ਹੋਏ ਫਿਲੌਰ ਪੁਲਿਸ ਵੱਲੋਂ ਚਾਰ ਵਿਅਕਤੀਆਂ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ। ਲੜਕੀ ਦੇ ਪਰਿਵਾਰ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਕੀ ਕਿਹਾ, ਆਓ ਤੁਸੀਂ ਵੀ ਸੁਣੋ।
ਨਾਮ ਮੇਰਾ ਰਾਜ ਕੁਮਾਰ ਹੈ।
ਕਿਹੜੇ ਪਿੰਡ ਤੋਂ ਆ?
ਆਸਿਮ ਦਾ।
ਕਿ ਜਿਹੜੀ ਤੁਹਾਡੀ ਬੱਚੀ ਨਾਲ ਹੈਪਨ ਹੋਇਆ, ਕੀ ਭਾਜੀ ਹੋਇਆ ਪਤਾ?
ਹਾਂਜੀ, ਸਾਡੀ ਬੱਚੀ ਨਾਲ ਧੱਕਾ ਹੋਇਆ ਜੀ।
ਕਿਹਨੇ ਕੀਤਾ ਭਾਜੀ?
ਹਾਂਜੀ, ਇਹ ਸਰਬਜੀਤ ਸਾਹਨੀ ਹੈ ਜੀ।
ਓਕੇ।
ਹਾਂਜੀ, ਤੇ ਬਾਕੀ ਜੀ ਉਹਦੇ ਕੋਲ ਸਾਡੇ ਕੁੜੀ ਨਾਲ ਧੱਕਾ ਕੀਤਾ ਆ, ਫਿਰ ਫੋਟੋਆਂ ਫੋਟੋਆਂ ਖਿੱਚੀਆਂ ਉਹਨਾਂ ਨੇ।
ਅੱਛਾ।
ਫਿਰ ਆਪਣੇ ਦੋਸਤਾਂ ਕੋਲ ਵਾਇਰਲ ਕੀਤਾ ਜੀ।
ਓਕੇ।
ਹਾਂਜੀ।
ਇਹ ਕੀ ਹੈ ਕਿ ਕਿਹੜੀ ਤਰੀਕ ਦੀ ਘਟਨਾ ਹੈਗੀ ਭਾਜੀ?
ਇਹ ਜੀ ਤਰੀਕ 22 ਫਰਵਰੀ ਨੂੰ ਜੀ।
22 ਫਰਵਰੀ ਦੀ?
ਹਾਂਜੀ, 22 ਫਰਵਰੀ।
ਓਕੇ। ਤੇ ਤੁਸੀਂ ਇਹਦੀ ਪੁਲਿਸ ਕੰਪਲੇਂਟ ਕੀਤੀ ਹੋਈ ਹੈ?
ਹਾਂਜੀ, ਕੀਤੀ ਸੀ ਅਸੀਂ।
ਪਰਚਾ ਦਰਜ ਹੋ ਗਿਆ?
ਹਾਂਜੀ, ਹੋ ਗਿਆ ਜੀ।
ਹੁਣ ਕੀ ਪ੍ਰੋਬਲਮ ਆਈ ਹੈ ਤੁਹਾਨੂੰ? ਜੇ ਪਰਚਾ ਦਰਜ ਹੋ ਗਿਆ, ਹੁਣ ਕੀ ਪ੍ਰੋਬਲਮ?
ਹੁਣ ਪ੍ਰੋਬਲਮ ਇਹ ਆਇਆ ਜੀ, ਸਾਨੂੰ ਹਜੇ ਵੀ ਪੰਚਾਇਤ ਵਾਲੇ ਦਬਾਅ ਪਾਉਂਦੇ ਹਨ।
ਪੰਚਾਇਤ ਵਾਲੇ ਦਬਾਅ ਪਾਉਂਦੇ ਆ?
ਹਾਂਜੀ, ਕਹਿੰਦੇ ਕਿ ਤੁਸੀਂ ਆਪਣਾ ਪਰਚਾ ਵਾਪਸ ਲਿਓ, ਨਹੀਂ ਤਾਂ ਅਸੀਂ ਤੁਹਾਨੂੰ ਪਿੰਡੋਂ ਬਾਹਰ ਕੱਢਾਂਗੇ, ਪਿੰਡ 'ਚ ਰਹਿਣ ਨਹੀਂ ਦੇਵਾਂਗੇ।
ਓਕੇ।
ਹਾਂਜੀ।
ਤੇ ਇਹ ਕਿੰਨੇ ਕਿੰਨੇ ਬੰਦਿਆਂ ਦੇ ਪਰਚਾ ਦਰਜ ਹੋਇਆ ਭਾਜੀ?
ਹਾਂਜੀ, ਚਾਰ ਤੇ ਹੋਇਆ ਜੀ।
ਚਾਰ ਤੇ ਹੋਇਆ।
ਹਾਂਜੀ।
ਤੇ ਪਰਚਾ ਕੈਂਸਲ ਕਰਾਉਣ ਨੂੰ ਕਾਹਤੇ ਕਹਿੰਦੇ ਆ ਹੁਣ?
ਉਹ ਕਹਿੰਦੇ ਸਾਡੇ ਪਿੰਡ 'ਚ ਰਹਿਣਾ ਤਾਂ ਤੁਸੀਂ ਪਰਚਾ ਕੈਂਸਲ ਕਰਾਓ।
ਅੱਛਾ, ਤੇ ਜੇ ਪਿੰਡ 'ਚ ਰਹਿਣਾ ਤਾਂ ਇਹ ਪਰਚਾ ਕੈਂਸਲ ਕਰਾਓ ਨਾ।
ਹਾਂਜੀ। ਹਾਂਜੀ।
ਤੇ ਤੁਸੀਂ ਕਿੱਥੇ ਦੇ ਵੈਸੇ ਰਹਿਣ ਵਾਲੇ ਤੁਸੀਂ?
ਅਸੀਂ ਜੀ ਯੂਪੀ ਦੇ ਹੈਗੇ।
ਯੂਪੀ ਦੇ ਆ। ਤੇ ਪਤਾ ਲੱਗਾ ਵੀ ਤੁਸੀਂ SC caste ਨਾਲ ਤੁਸੀਂ ਸੰਬੰਧ ਕਰਦੇ ਹੋ?
ਹਾਂਜੀ।
SC ਹੋ?
ਹਾਂਜੀ, SC ਹਾਂ।
ਓਕੇ, ਤੇ ਜਿਨ੍ਹਾਂ ਨੇ ਕੁੜੀ ਨਾਲ ਜਬਰ ਜਨਾਹ ਕੀਤਾ ਹੈਗਾ, ਧੱਕਾ ਕੀਤਾ ਹੈਗਾ, ਉਹ ਜਨਰਲ ਕਾਸਟ ਦੇ ਬੰਦੇ?
ਹਾਂਜੀ। ਨਹੀਂ ਜੀ, ਸਾਰੇ ਉਹ ਹੈਗੇ ਦੂਸਰੇ ਆਪਣੇ ਲੋਕ ਹੀ ਆ, ਹਾਂਜੀ, ਜ਼ਿਮੀਂਦਾਰ।
ਜ਼ਿਮੀਂਦਾਰ ਭਾਈਚਾਰੇ ਓਕੇ।
ਹਾਂਜੀ।
ਤੇ ਇੱਕ ਤੁਹਾਡਾ ਫੈਸਲਾ ਵੀ ਕਹਿੰਦੇ ਹੋਇਆ ਸੀ, ਉਹ 'ਚ ਵੀ ਕੁਝ ਗਲਤ ਲਿਖਿਆ ਸੀ ਪੈਸਿਆਂ ਪੂਸਿਆਂ ਦਾ ਕਹਿੰਦੇ ਵਿੱਚ ਦੱਸ।
ਹਾਂਜੀ, ਉਹ ਕਹਿੰਦੇ ਸੀ ਲੱਖ ਰੁਪਇਆ ਲੈ ਕੇ ਤੁਸੀਂ ਫੈਸਲਾ ਕਰੋ।
ਓਕੇ।
ਹਾਂਜੀ।
ਤੇ ਹੁਣ ਤੁਸੀਂ ਕੀ ਪ੍ਰਸ਼ਾਸਨ ਤੋਂ ਕੀ ਮੰਗਦੇ ਹੋ? ਪਰਚਾ ਵੀ ਦਰਜ ਹੋ ਗਿਆ।
ਹਾਂਜੀ, ਅਸੀਂ ਮੰਗ ਕਰਦੇ ਹਾਂ ਜੀ, ਸਾਨੂੰ ਸੁਰੱਖਿਆ ਹੋਵੇ ਤੇ ਹਾਂਜੀ।
ਸੁਰੱਖਿਆ ਦਿੱਤੀ ਜਾਵੇ। ਤੇ ਜਿਹੜੇ ਲੋਕ ਸਾਨੂੰ ਪਿੰਡ ਦੇ ਤੰਗ ਪਰੇਸ਼ਾਨ ਕਰਦੇ ਆ, ਪੰਚਾਇਤੀ ਬੰਦੇ ਆ ਜਾਂ ਪੰਚਾਇਤ ਮੈਂਬਰ ਹੈਗੇ ਨਾ, ਵੀ ਉਹ ਤੰਗ ਪਰੇਸ਼ਾਨ ਕਰਦੇ ਆ ਨਾ।
ਤੰਗ ਪਰੇਸ਼ਾਨ ਕਰਦੇ ਆ, ਹਾਂਜੀ। ਹਾਂਜੀ, ਹਾਂਜੀ। ਪਰੇਸ਼ਾਨ ਕਰਦੇ ਆ ਜੀ।
ਠੀਕ।
ਹਾਂਜੀ, ਇਹ ਜਿਹੜੀ ਪ੍ਰੈਸ ਕਾਨਫਰੰਸ ਹੈ ਇੱਕ ਸਾਡੀ ਜਿਹੜੀ ਸ਼ਡਿਊਲ ਕਾਸਟ ਦੀ ਬੇਟੀ ਹੈ, ਨਾਬਾਲਗ ਆ, ਔਰ ਫਿਲੌਰ ਦੇ ਨਜ਼ਦੀਕੀ ਪਿੰਡ ਹੈ ਇਹਨਾਂ ਦਾ ਜੀ। ਔਰ ਇਹਦੇ ਨਾਲ, ਲੜਕੀ ਦੇ ਨਾਲ ਜਿਹੜਾ ਹੈਗਾ 22 ਫਰਵਰੀ ਨੂੰ ਪਿੰਡ ਦੇ ਇੱਕ ਜਨਰਲ ਕਾਸਟ ਦੇ ਜਿਹੜੇ ਨੌਜਵਾਨ ਵੱਲੋਂ ਜਿਹੜਾ ਆ ਕੇ ਧੱਕੇਸ਼ਾਹੀ ਕੀਤੀ ਗਈ ਔਰ ਜਿਹੜਾ ਇਹਦੇ ਨਾਲ ਗਲਤ ਸੰਬੰਧ ਬਣਾਏ ਗਏ ਔਰ ਇਹਦੀਆਂ ਜਿਹੜੀਆਂ ਫੋਟੋਆਂ ਜਿਹੜੀਆਂ ਮੌਕੇ ਤੇ ਇਹਨੂੰ ਡਰਾ ਧਮਕਾ ਕੇ ਖਿੱਚੀਆਂ ਔਰ ਉਸ ਤੋਂ ਬਾਅਦ ਉਹਨੇ ਇਹਨੂੰ ਧਮਕੀ ਦਿੱਤੀ ਕਿ ਜੇ ਇਹਦੇ ਬਾਰੇ ਤੂੰ ਕਿਸੇ ਨੂੰ ਦੱਸਿਆ ਤਾਂ ਜਿਹੜੀਆਂ ਤੇਰੀਆਂ ਫੋਟੋਆਂ, ਵੀਡੀਓ ਵਾਇਰਲ ਕਰ ਦੇਵਾਂਗੇ। ਔਰ ਲੜਕੀ ਨੇ ਕਿਸੇ ਨੂੰ ਦੱਸਿਆ ਨਹੀਂ ਔਰ ਮੁੰਡਾ ਜਿਹੜਾ ਇਹਦੇ ਨਾਲ ਜਿਹੜਾ ਉਹ ਇਹਨੂੰ ਡਰਾਉਂਦਾ ਧਮਕਾਉਂਦਾ ਰਿਹਾ ਔਰ ਉਹ ਜਿਹੜਾ ਮੁੰਡੇ ਨੇ ਇਹਦੇ ਨਾਲ ਸੰਬੰਧ ਬਣਾਏ ਆ, ਉਹ ਪਤਾ ਲੱਗਾ ਵੀ ਉਹ ਵਿਆਹਿਆ ਵੀ ਆ, ਉਹਦੇ ਸ਼ਾਇਦ ਇੱਕ ਬੱਚਾ ਵੀ ਆ। ਔਰ ਉਹਨੇ ਕੀ ਕੀਤਾ ਕਿ ਲੜਕੀ ਨੇ ਆਪਣੇ ਮਾਪੇ ਨੂੰ ਦੱਸਿਆ ਨਹੀਂ ਹੈਗਾ ਔਰ ਉਹਨੇ ਆਪਣੇ ਦੋਸਤਾਂ ਨੂੰ ਜਿਹੜੀਆਂ ਇਹਦੀਆਂ ਵੀਡੀਓ, ਜਿਹੜੀਆਂ ਫੋਟੋਆਂ ਉਹ ਪ੍ਰੋਵਾਈਡ ਕਰਾਤੀਆਂ। ਔਰ ਦੋਸਤਾਂ ਨੇ ਇੱਕ ਦਿਨ ਰੋਕ ਕੇ ਜਿਹੜਾ ਲੜਕੀ ਨੂੰ ਕਿਹਾ ਕਿ ਤੂੰ ਸਾਡੇ ਨਾਲ ਜਿਹੜਾ ਹੈਗਾ ਸੰਬੰਧ ਬਣਾ, ਨਹੀਂ ਤੇ ਅਸੀਂ ਜਿਹੜੀਆਂ ਵੀਡੀਓ ਵਾਇਰਲ ਕਰ ਦੇਵਾਂਗੇ। ਸੋ ਲੜਕੀ ਮੰਨੀ ਨਹੀਂ ਔਰ ਇਹਨੇ ਆਪਣੇ ਪਰਿਵਾਰ ਨੂੰ ਦੱਸਿਆ ਔਰ ਪਰਿਵਾਰ ਪੰਚਾਇਤ ਦੇ ਕੋਲ ਗਿਆ ਔਰ ਪੰਚਾਇਤ ਦੀ ਜਿਹੜੀ ਢਿੱਲੀ ਕਾਰਵਾਈ ਔਰ ਸਾਰੇ ਪਰਦਾ ਪਾਉਣ ਦੀ ਜਿਹੜੀ ਕੋਸ਼ਿਸ਼ ਹੈ ਇਸ ਸਾਰੀ ਕਾਰਵਾਈ ਤੇ, ਤੇ ਜਿਹੜਾ ਉਹ ਰਾਜੀਨਾਮਾ ਆਪਣੇ ਤੌਰ ਤੇ ਕਰਾਉਣ ਲੱਗ ਪਿਆ ਔਰ ਦੋਸ਼ੀ ਬੇਦੋਸ਼ੀ ਜਿਹੜਾ ਸਾਰਿਆਂ ਨੂੰ ਉਹਦੇ ਵਿੱਚ ਆਇਡੈਂਟੀਫਾਈ ਕਰਨ ਲੱਗ ਪਿਆ, ਜਿਹਦੇ 'ਚ ਕਿ 15-20 ਦਿਨ ਨਿਕਲ ਗਏ ਔਰ ਜਿਹੜੇ ਦੋਸ਼ੀ ਹੈ, ਜਿਹੜਾ ਮੁੰਡਾ ਮੇਨ ਇਸ ਅਕਿਊਜ਼ਡ ਹੈ, ਜਿਹੜਾ ਜਿਹਨੇ ਲੜਕੀ ਦੇ ਨਾਲ ਜਿਹੜਾ ਗਲਤ ਜਿਹੜਾ ਸੰਬੰਧ ਬਣਾਇਆ, ਉਹ ਜਿਹੜਾ ਮੁੰਡਾ ਉਹ ਭੱਜ ਗਿਆ ਬਾਹਰ ਔਰ ਉਹਦਾ ਇੱਕ ਸਾਥੀ ਇੱਕ ਹੋਰ ਹੈ, ਉਹ ਵੀ ਬਾਹਰ ਭੱਜ ਗਿਆ। ਔਰ ਪ੍ਰਸ਼ਾਸਨ ਨੂੰ ਅਸੀਂ ਜਦੋਂ ਇਹ ਮੇਰੇ ਕੋਲ ਆਏ ਆ, ਕਿਸੇ ਦੇ ਜ਼ਰੀਏ ਮੈਨੂੰ ਮਿਲੇ ਸੀ ਅੱਜ ਤੋਂ 3 ਦਿਨ ਪਹਿਲਾਂ, ਤੇ ਮੈਂ ਡੀਐਸਪੀ ਫਿਲੌਰ ਔਰ ਐਸਐਚਓ ਫਿਲੌਰ ਸਾਹਿਬ ਨੂੰ ਬੇਨਤੀ ਕੀਤੀ ਕਿ ਇਹਨਾਂ ਨੂੰ ਇਨਸਾਫ ਜਿਹੜਾ ਦਿਵਾਇਆ ਜਾਵੇ। ਸੋ ਐਸਐਚਓ ਫਿਲੌਰ ਸੰਜੀਵ ਕਪੂਰ ਜੀ ਨੇ ਤੁਰੰਤ ਜਿਹੜੀ ਇਸ ਗੱਲ ਦੀ ਗੰਭੀਰਤਾ ਨੂੰ ਦੇਖਦਿਆਂ ਹੋਇਆ ਜਿਹੜਾ ਪਰਚਾ ਜਿਹੜਾ ਦਰਜ ਕੀਤਾ ਦੋਸ਼ੀਆਂ ਦੇ ਖਿਲਾਫ, ਚਾਰ ਦੋਸ਼ੀਆਂ ਦੇ ਖਿਲਾਫ। ਔਰ ਪਰਸੋਂ ਦਾ ਜਿਹੜਾ ਪਰਚਾ ਦਰਜ ਹੋਇਆ ਜੀ, ਔਰ ਕੱਲ ਸਵੇਰੇ ਇੱਕ ਪਿੰਡ ਦਾ, ਉੱਥੇ ਦਾ ਮੋਹਤਬਰ ਬੰਦਾ ਇਹਨਾਂ ਦੇ ਪਿੰਡ ਦਾ, ਉਹ ਲੜਕੀ ਦੇ ਡੈਡੀ ਨੂੰ ਰੋਕ ਕੇ ਕੱਲ ਸਵੇਰੇ ਕੰਮ ਤੇ ਜਾਣ ਲੱਗਾ ਸੀ, ਉਹਨੂੰ ਕਹਿੰਦਾ ਵੀ ਤੁਸੀਂ ਪੰਚਾਇਤ ਦੇ ਜਿਹੜਾ ਫੈਸਲੇ ਨੂੰ ਪਲਟਿਆ ਤੇ ਤੁਸੀਂ ਪੰਚਾਇਤ ਤੋਂ ਬਾਹਰ ਗਏ ਆ, ਵੀ ਤੁਸੀਂ ਜਿਹੜਾ ਹੈਗਾ ਹੈ ਜੇ ਪਰਚਾ ਵਾਪਸ ਲੈ ਲਓ, ਨਹੀਂ ਤੇ ਇਹਨਾਂ ਦੇ ਦੱਸਣ ਮੁਤਾਬਕ ਹੈ, ਲੜਕੀ ਦੇ ਜਿਹੜੇ ਪਿਤਾ ਨੇ ਮੈਨੂੰ ਦੱਸਿਆ ਵੀ ਨਹੀਂ ਤੇ ਅਸੀਂ ਤੁਹਾਨੂੰ ਜਿਹੜਾ ਹੈਗਾ ਪਿੰਡੋਂ ਬਾਹਰ ਕੱਢ ਦੇਵਾਂਗੇ। ਔਰ ਫੇਰ ਸ਼ਾਮ ਨੂੰ ਹੀ ਉਸ ਜਿਹੜੇ ਮੋਹਤਬਰ ਵਿਅਕਤੀ ਨੇ ਜਿਹੜਾ ਫੇਰ ਸ਼ਾਮ ਨੂੰ ਇਹਦੇ ਡੈਡੀ ਨੂੰ, ਜਿਹੜਾ ਲੜਕੀ ਦੇ ਡੈਡੀ ਨੂੰ ਘੇਰ ਕੇ ਕਿਹਾ ਕਿ ਇਹ ਤੁਸੀਂ ਜਿਹੜਾ ਹੈਗਾ ਵੀ ਤੁਸੀਂ ਗਲਤ ਕੰਮ ਕੀਤਾ, ਸਾਡੀ ਗੱਲ ਮੰਨ ਲਓ, ਨਹੀਂ ਤੇ ਤੁਹਾਡਾ ਬਾਈਕਾਟ ਕਰਾਂਗੇ, ਤੁਹਾਨੂੰ ਪਿੰਡੋਂ ਬਾਹਰ ਕੱਢਾਂਗੇ। ਜਦ ਲੜਕੀ ਦੇ ਡੈਡੀ ਨੇ ਜਿਹੜਾ ਹੈਗਾ ਵੀਡੀਓ ਬਣਾਉਣ ਦੀ ਉਹਦੀ ਕੋਸ਼ਿਸ਼ ਕੀਤੀ ਤੇ ਉਹ ਜਿਹੜੇ ਮੋਹਤਬਰ ਵਿਅਕਤੀ ਨੇ ਜਿਹੜਾ ਲੜਕੀ ਦੇ ਪਿਤਾ ਦਾ ਜਿਹੜਾ ਫੋਨ ਆ ਉਹ ਖੋਹ ਕੇ ਤੇ ਇਹਦੇ ਨਾਲ ਜਿਹੜੀ ਆ ਧੱਕੇਸ਼ਾਹੀ ਕਰਨ ਦੀ ਕੋਸ਼ਿਸ਼ ਕੀਤੀ ਆ। ਸੋ ਉਸ ਸੰਬੰਧ ਵਿੱਚ ਇਹ ਲਸਾੜਾ ਚੌਂਕੀ ਇੰਚਾਰਜ ਸਾਹਿਬ ਕੋਲ ਗਿਆ ਸੀਗਾ, ਜਿਨ੍ਹਾਂ ਨਾਲ ਕੱਲ ਸ਼ਾਮੀ ਮੇਰੀ ਵੀ ਗੱਲ ਹੋਈ ਸੀ ਔਰ ਉਹਨਾਂ ਨੇ ਕਿਹਾ ਸੀਗਾ ਕਿ ਜੋ ਇਹ ਤੇ ਬਣਦੀ ਹੈ ਕਾਨੂੰਨੀ ਕਾਰਵਾਈ ਉਹ ਕੀਤੀ ਜਾਊਗੀ। ਸੋ ਮੇਰੀ ਤੁਹਾਡੇ ਜਰੀਏ, ਮੀਡੀਆ ਦੇ ਜਰੀਏ ਜਿਹੜਾ ਹੈਗਾ ਪ੍ਰਸ਼ਾਸਨ ਨੂੰ ਅਪੀਲ ਆ ਕਿ ਬਿਲਕੁਲ ਪ੍ਰਸ਼ਾਸਨ ਨੇ ਜਿਹੜਾ ਲੜਕੀ ਨੂੰ ਇਨਸਾਫ ਦਿਵਾਉਣ ਲਈ ਜਿਹੜਾ ਕਦਮ ਚੱਕਿਆ, ਜਿਹੜਾ ਪਰਚਾ ਦਰਜ ਕੀਤਾ ਦੋਸ਼ੀਆਂ ਦੇ ਖਿਲਾਫ ਬਿਨਾਂ ਕਿਸੇ ਦਬਾਅ ਤੋਂ, ਪਰ ਜਿਹੜਾ ਲੜਕੀ ਦੇ ਪਰਿਵਾਰ ਦੇ ਉੱਤੇ ਜਿਹੜਾ ਧਮਕੀਆਂ ਦਿੱਤੀਆਂ ਜਾ ਰਹੀਆਂ, ਜਿਹੜਾ ਪ੍ਰੈਸ਼ਰ ਪਾਇਆ ਜਾ ਰਿਹਾ ਵੀ ਜਾਂ ਤੁਸੀਂ ਪਰਚਾ ਵਾਪਸ ਲੈ ਲਓ, ਨਹੀਂ ਤਾਂ ਤੁਹਾਡਾ ਪਿੰਡ ਤੋਂ ਬਾਈਕਾਟ ਕਰਾਂਗੇ, ਇਸ ਗੱਲ ਨੂੰ ਬਿਲਕੁਲ ਰੋਕਣਾ ਚਾਹੀਦਾ ਪ੍ਰਸ਼ਾਸਨ ਨੂੰ। ਔਰ ਇਹਨਾਂ ਨੂੰ ਜਿਹੜਾ ਹੈਗਾ ਇਹਨਾਂ ਦੇ ਪਰਿਵਾਰ ਨੂੰ, ਲੜਕੀ ਨੂੰ, ਲੜਕੀ ਦੇ ਮਾਤਾ ਪਿਤਾ ਨੂੰ ਔਰ ਇਹਦੇ ਪਰਿਵਾਰ ਨੂੰ ਜਿਹੜੀ ਆ ਸੁਰੱਖਿਆ ਮੁਹੱਈਆ ਜਿਹੜੀ ਕਰਵਾਉਣੀ ਚਾਹੀਦੀ ਆ। ਔਰ ਜਿਹੜੇ ਜਿਹੜੇ ਵੀ ਬੰਦੇ ਇਹਦੇ ਵਿੱਚ ਇਨਵੋਲਵ ਹੈਗੇ ਆ, ਜਿਹੜੇ ਜਿਹੜੇ ਵੀ ਦੋਸ਼ੀ ਹੋਰ ਵੀ ਆਇਡੈਂਟੀਫਾਈ ਕੋਈ ਹੁੰਦਾ ਜਾਂ ਜਿਹਨੇ ਵੀ ਕੋਈ ਭੂਮਿਕਾ ਨਿਭਾਈ ਹੈ ਇਸ ਗੱਲ ਨੂੰ ਲੁਕਾਉਣ ਦੇ ਵਿੱਚ, ਉਹਦੇ ਖਿਲਾਫ ਵੀ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕਰਨ ਲਈ ਅਸੀਂ ਜਿਹੜਾ ਪ੍ਰਸ਼ਾਸਨ ਨੂੰ ਜਿਹੜਾ ਉਹ ਅਪੀਲ ਕਰਦੇ ਆ। ਔਰ ਮੈਂ ਸਮੂਹ ਜਿੰਨੀਆਂ ਜਥੇਬੰਦੀਆਂ ਜਿਹੜੀਆਂ ਸਾਡੀਆਂ ਸਮਾਜ ਲਈ ਲੜਾਈ ਲੜਨ ਵਾਲੀਆਂ, ਉਹਨਾਂ ਨੂੰ ਬੇਨਤੀ ਕਰਦਾ ਵੀ ਇਸ ਪਰਿਵਾਰ ਦੇ ਨਾਲ ਆ ਕੇ ਖੜੀਏ। ਔਰ ਜਿਹੜਾ ਕੁਛ ਜਿਹੜੇ ਬੰਦੇ ਆ, ਜਿਹੜੇ ਜਨਰਲ ਕਾਸਟ ਦੇ ਕੁਛ ਬੰਦੇ ਆ, ਯਾਨੀ ਕਿ ਸਾਰੀ ਜਨਰਲ ਕਾਸਟਾਂ ਦੇ ਬੰਦੇ ਬਹੁਤ ਵਧੀਆ, ਪਰ ਜਿਹੜੇ ਕੁਛ ਸ਼ਰਾਰਤੀ ਅਨਸਰ ਆ, ਉਹ ਇਸ ਪਰਿਵਾਰ ਨੂੰ ਜਿਹੜਾ ਹੈਗਾ ਉਹ ਧਮਕੀਆਂ ਦੇ ਕੇ ਅਸੁਰੱਖਿਆ ਦਾ ਜਿਹੜਾ ਮਾਹੌਲ ਆ ਉਹ ਪੈਦਾ ਕਰਨਾ ਚਾਹੁੰਦੀਆਂ। ਸੋ ਸਾਰੇ ਹੀ ਸੰਸਥਾਵਾਂ ਨੂੰ, ਸਾਰੀਆਂ ਸਮਾਜਿਕ ਜਥੇਬੰਦੀਆਂ ਨੂੰ, ਅੰਬੇਦਕਰ ਸੰਸਥਾਵਾਂ ਨੂੰ ਮੇਰੀ ਬੇਨਤੀ ਆ ਕਿ ਸਾਡੇ ਨਾਲ ਆ ਕੇ ਇਸ ਪਰਿਵਾਰ ਦਾ ਜਿਹੜਾ ਆਪਾਂ ਸਾਥ ਦਈਏ ਔਰ ਇਸ ਲੜਕੀ ਦਾ ਜਿਹੜਾ ਇਹਨੂੰ ਇਨਸਾਫ ਮਿਲਣ ਤੱਕ ਜਿਹੜਾ ਇਹਦੀ ਮਦਦ ਕਰੀਏ ਔਰ ਇਹਦੇ ਪਰਿਵਾਰ ਦੀ ਜਿਹੜੀ ਸੁਰੱਖਿਆ ਲਈ ਆਪਾਂ ਜਿਹੜਾ ਅਫਸਰਾਂ ਤੱਕ ਔਰ ਜਿਹੜੀ ਸਰਕਾਰ ਤੱਕ ਆ ਇਹਨਾਂ ਦੀ ਗੱਲ ਪਹੁੰਚਾਈਏ। ਸੋ ਸਾਰੇ ਮੀਡੀਆ ਦਾ ਤੁਹਾਡਾ ਧੰਨਵਾਦ ਆ ਔਰ SHO Sanjeev Kapoor ਜੀ ਔਰ DSP Phillaur ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਵੀ ਜਿਨ੍ਹਾਂ ਨੇ ਸਾਡੀ ਗੱਲ ਨੂੰ ਫੌਰੀ ਤੌਰ ਤੇ ਜਿਹੜਾ ਸੁਣਿਆ ਔਰ ਸੁਣ ਕੇ ਜਿਹੜਾ ਪਰਚਾ ਜਿਹੜਾ ਦਰਜ ਕੀਤਾ ਔਰ ਲੜਕੀ ਨੂੰ ਨਿਆਂ ਦੇਣ ਲਈ ਜਿਹੜੀ ਕਦਮ ਪੱਟਿਆ।
ਫਿਲੌਰ ਦੇ ਲਾਗੇ ਇੱਕ ਪਿੰਡ ਦੇ ਵਿੱਚ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਸੀ ਕਿ ਇੱਕ ਨਾਬਾਲਗ ਲੜਕੀ ਨਾਲ ਰੇਪ ਤੇ ਉਹਨੂੰ ਵੀਡੀਓ ਵਾਇਰਲ ਕਰਨ ਦੀ ਧਮਕੀ ਦੇ ਕੇ ਥ੍ਰੈਟ ਕਰਨ ਦੀ ਕੋਸ਼ਿਸ਼ ਹੋਈ ਸੀ, ਜਿਸ ਸੰਬੰਧੀ ਅਸੀਂ ਮੁਕੱਦਮਾ 111 ਨੰਬਰ ਰੇਪ ਦੀ ਧਾਰਾਵਾਂ ਤੇ ਪੋਸਕੋ ਦੀ ਧਾਰਾਵਾਂ 'ਚ ਰਜਿਸਟਰ ਕੀਤਾ। ਇਸ ਸੰਬੰਧੀ ਅਸੀਂ ਚਾਰ ਦੋਸ਼ੀਆਂ ਦੇ ਖਿਲਾਫ ਮੁਕੱਦਮਾ ਰਜਿਸਟਰ ਕੀਤਾ ਤੇ ਮੁਕੱਦਮਾ ਦਰਜ ਰਜਿਸਟਰ ਕਰਨ ਤੋਂ ਬਾਅਦ ਅਸੀਂ ਲੜਕੀ ਦੇ ਮੈਡੀਕਲ ਅਤੇ 164 ਦੀ ਕਾਰਵਾਈ, ਜੋ ਅਸੀਂ ਕੋਰਟ 'ਚ ਉਹਦੀ ਸਟੇਟਮੈਂਟਸ ਦਵਾਉਣੀ ਹੈ, ਉਸ ਸੰਬੰਧੀ ਕਾਰਵਾਈ ਸਾਡੀ ਚੱਲ ਰਹੀ ਹੈ ਤੇ ਜੋ ਵੀ ਉਹਦੀ ਲੀਗਲ ਪ੍ਰੋਸੀਜਰ ਹੈ, ਉਹਨਾਂ ਨੂੰ ਅਡਾਪਟ ਕਰਕੇ ਦੋਸ਼ੀਆਂ ਨੂੰ ਵੱਧ ਤੋਂ ਵੱਧ ਸਜ਼ਾ ਦਵਾਈ ਜਾਵੇਗੀ।
ਸਰ, ਉਹ ਲੜਕੀ ਦੇ ਪਿਤਾ ਨੇ ਅੱਜ ਪ੍ਰੈਸ ਕਾਨਫਰੰਸ ਕੀਤੀ ਹੈਗੀ ਹੈ, ਉਹ 'ਚ ਉਹਨੇ ਕਿਹਾ ਕਿ ਮੈਨੂੰ ਉਸ ਪਿੰਡ ਦੇ ਜਿਹੜੇ ਮੋਹਤਬਰ ਬੰਦੇ ਹੈਗੇ ਆ, ਉਹ ਮੈਨੂੰ ਥ੍ਰੈਟ ਕਰਦੇ ਹੈਗੇ ਆ ਤੇ ਮੈਨੂੰ ਪੁਲਿਸ ਪ੍ਰੋਟੈਕਸ਼ਨ ਚਾਹੀਦੀ ਹੈਗੀ ਆ। ਸਰ, ਤੁਹਾਡੇ ਧਿਆਨ ਮਾਮਲਾ ਆਇਆ ਵੀ ਹੈ?
ਇਸ ਸੰਬੰਧੀ ਮੈਨੂੰ ਮੀਡੀਆ ਰਾਹੀਂ ਗੱਲ ਕਲੀਅਰ ਹੋਈ ਹੈ ਕਿ ਉਹਨਾਂ ਨੇ ਅੱਜ ਕੋਈ ਪ੍ਰੈਸ ਕਾਨਫਰੰਸ ਕੀਤੀ ਹੈ, ਜਿਸ ਸੰਬੰਧੀ ਉਹਨਾਂ ਨੂੰ ਪਿੰਡ ਦੇ ਪੰਚ ਵੱਲੋਂ ਕੋਈ ਥ੍ਰੈਟ ਕੀਤਾ ਗਿਆ ਹੈ।
ਹਜੇ ਤੱਕ ਮੈਨੂੰ ਉਸ ਪਰਿਵਾਰ ਨੇ ਅਪਰੋਚ ਨਹੀਂ ਕੀਤੀ ਹੈ ਜਿਸ ਤੇ ਉਹਨਾਂ ਨੂੰ ਕਿਸੇ ਨੇ ਕੋਈ ਥ੍ਰੈਟ ਕੀਤਾ ਹੋਵੇ ਜਾਂ ਕੁਝ ਕੀਤਾ ਹੋਵੇ, ਪਰ ਫਿਰ ਵੀ ਅਸੀਂ ਆਪਣੇ ਤੌਰ ਤੇ ਲੜਕੀ ਦੇ ਪੇਰੈਂਟਸ ਨਾਲ ਤੇ ਲੜਕੀ ਨਾਲ ਸੰਪਰਕ ਕਰਕੇ ਇਸ ਸੰਬੰਧੀ ਜਾਣਕਾਰੀ ਹਾਸਲ ਕਰਨ ਦੀ ਕੋਸ਼ਿਸ਼ ਕਰਾਂਗੇ।
ਠੀਕ ਹੈ ਸਰ, ਇੱਕ ਹੋਰ ਪਤਾ ਲੱਗਾ ਵੀ ਜਿਹੜੇ ਸਾਰੇ ਇਹ ਆਰੋਪੀ ਹੈਗੇ ਆ, ਉਹ ਸਾਰੇ ਦੇ ਸਾਰੇ ਵਿਦੇਸ਼ ਭੱਜ ਗਏ ਹੈਗੇ ਆ। ਸਰ, ਉਹਨਾਂ ਬਾਰੇ ਤੁਸੀਂ ਕੀ ਕਰ ਰਹੇ ਹੋ?
ਇਸ ਸੰਬੰਧੀ ਗੱਲ ਕਲੀਅਰ ਹੋਈ ਕਿ ਜਿਹੜੇ ਤਿੰਨ ਲੜਕੇ ਆ, ਮੁਕੱਦਮਾ ਦਰਜ ਹੋਣ ਤੋਂ ਪਹਿਲਾਂ ਹੀ ਜਦ ਇਹ ਵਾਰਦਾਤ ਨਾਲ ਕੀਤੀ ਸੀ, ਇਹ ਫੌਰਨ ਭੱਜ ਗਏ ਸੀ ਤੇ ਇੱਕ ਅਜੇ ਭੱਜਿਆ ਹੋਇਆ ਘਰੋਂ ਦੀ, ਤੇ ਉਸ ਦੀ ਅਸੀਂ ਐਲਓਸੀ ਕੱਲ ਜਾਰੀ ਕਰਵਾ ਰਹੇ ਹਾਂ ਤਾਂ ਕਿ ਉਹ ਫੌਰਨ ਨਾ ਭੱਜ ਜਾਏ, ਤੇ ਜਿਹੜੇ ਵੀ ਫੌਰਨ ਗਏ ਆ ਉਹਨਾਂ ਦੀ ਵੀ ਐਲਓਸੀ ਜਾਰੀ ਕਰਵਾ ਰਹੇ ਹਾਂ ਤਾਂ ਕਿ ਉਹਨਾਂ ਦੀ ਜਿਹੜੀ ਵੀ ਪ੍ਰੋਸੀਡਿੰਗਸ ਹੈ, ਕਿਉਂਕਿ ਉਹ ਕਿਸ ਹਿਸਾਬ ਨਾਲ ਫੌਰਨ ਗਿਆ ਵੀ ਵੈਰੀਫਾਈ ਕਰ ਰਹੇ ਹਾਂ। ਇਹ ਟੂਰਿਸਟ ਵੀਜ਼ਾ ਤੇ ਗਿਆ ਤੇ ਉਹਨਾਂ ਦੀ ਮਿਆਦ ਖਤਮ ਹੋਣ ਤੋਂ ਬਾਅਦ ਉਹਨਾਂ ਨੂੰ ਵਾਪਸ ਆਉਣਾ ਹੀ ਆਉਣਾ ਹੈ ਕਿ ਉੱਥੇ ਕੈਚ ਔਨ ਹੋ ਜਾਵੇ।
ਪਤਾ ਲੱਗਾ ਵੀ ਜਿਹੜੀ ਲੜਕੀ ਆ ਉਹ SC caste ਨਾਲ ਸੰਬੰਧ ਰੱਖਦੀ ਆ, ਉਹਦੇ ਵਿੱਚ ਕੋਈ ਵਾਧਾ ਕੀਤੀ ਜਾਊਗਾ?
ਇਸ ਸੰਬੰਧੀ ਹਜੇ ਮੈਨੂੰ ਲੜਕੀ ਦੇ ਪਰਿਵਾਰ ਵੱਲੋਂ ਕੋਈ ਜਾਣਕਾਰੀ ਨਹੀਂ ਦਿੱਤੀ ਗਈ ਹੈ ਤੇ ਜਿੱਦਾਂ ਹੀ ਜਾਣਕਾਰੀ ਹੈਗੀ ਉਹਦੇ ਮੁਤਾਬਕ ਬਣਦੀ ਤਰ੍ਹਾਂ ਕਰ ਦਿੱਤੀ ਜਾਵੇਗੀ।